ਹੋਰ ਤੂੰ ਖਰੀਦਦਾ?
ਹੈਲੋ।
ਆ ਬਾਈ ਨੇ ਲੈ।
ਕੀ ਸੰਜੂ ਤੋਂ?
ਸੰਜੂ।
ਸੰਜੂ ਤੂੰ ਵੇ।
ਮੇਲਾ ਮੈਂ
ਲੈ ਲੈ।
ਲੱਦੀ ਤੋਂ ਸਲੀਮ ਦੀ ਗੱਡੀ
ਆ ਦੋਨੇ ਫੜਾ ਦੇ ਇਹਨੂੰ।
ਸਲੀਮ।
ਲੈ ਦੋਸਤੋ, ਉਹ ਬੱਕਰਿਆਂ ਦਾ ਸੌਦਾ ਹੋਇਆ। ਕਰਦੇ ਆ ਬਾਈਆਂ ਨਾਲ ਗੱਲਬਾਤ ਆਪਾਂ, ਕਿੰਨੇ ਦੇ ਵਿੱਚ ਤੇ ਕਿੰਨੇ ਦੇ ਖਰੀਦੇ, ਕਿਹਨੇ ਵੇਚੇ ਆ, ਕਿਹਨੇ ਦੋਸਤੋ ਖਰੀਦੇ ਆ।
ਚਲ ਕੋਈ
ਪੱਕੇ ਨਹੀਂ, ਕੱਚੇ ਦੇ ਹਰੇ ਹਰੇ ਪੱਕੇ ਦੇ ਨਾਲ ਖਵਾ।
ਮੈਂ ਹੁਣ ਫੇਰ ਗਿਣ ਲੱਗ।
ਹਾਂ, ਏਕੜ ਦੇ ਕਿਹੜਾ ਸੀ।
ਬਬਲੂ, ਕਿੰਨੇ ਦੇ ਕਰਾਤੇ? ਕਿੰਨੇ ਦੇ ਕਰਾਤੇ?
ਇਹ ਪੰਤਾਲੀ ਹਜ਼ਾਰ।
ਚਾਰ ਆ, ਚਾਰ ਆ।
ਦੋ ਕਿੱਥੇ? ਦੂਜੇ ਕਿੱਥੇ ਦੋ?
ਚਾਰ ਬੱਕਰੀਆਂ।
ਠੀਕ ਹੈ, ਚਾਰ ਬੱਕਰਿਆਂ ਦੋਸਤੋ ਬੱਕ- ਸੌਦੇ ਦਾ ਬੱਕਰਾ ਹੋਇਆ ਸੌਦਾ ਚਾਰ ਬੱਕਰਿਆਂ ਦੇ ਪੰਤਾਲੀ ਹਜ਼ਾਰ ਰੁਪਏ ਤੇ ਸੰਜੂ ਨੇ ਵੇਚੇ ਆ, ਫਰੀਦਕੋਟ ਵਾਲਿਆਂ ਨੇ ਤੇ ਜਸਕਰਨ ਨੇ ਖਰੀਦੇ ਆ। ਗੁਰੂ ਕੇ ਕੋਠੇ ਵਾਲੇ ਜਸਕਰਨ ਨੇ ਦੋਸਤੋ ਖਰੀਦੇ ਆ। ਚਾਰ ਬੱਕਰਿਆਂ ਦਾ ਸੌਦਾ ਆ ਸੂਰੇ ਵਾਲਾ ਬੱਕਰਾ ਮੰਡੀ ਤੇ। ਦੋ ਬੱਕਰੇ ਆ ਜਿਹੜੇ ਦੋ ਫਿਰਦੇ, ਤੁਹਾਨੂੰ ਉਹ ਵੀ ਦਿਖਾਉਣੇ ਆ ਦੋਸਤੋ। ਚਾਰ ਬੱਕਰਿਆਂ ਦਾ ਜਿਹੜਾ ਸੌਦਾ ਹੋਇਆ।
ਐ ਕਰੇ ਕਿਉਂ ਕਰਦਾ ਹੈਗਾ?
तुम्हें नन्नू दिया है इन्ने भेजे तुम जे रुपए
ਮੈਂ ਪੈਸੇ ਲਈ ਪਰ ਪੈਸੇ ਲਿਆ ਫਿਰ ਨਹੀਂ ਮੰਨਦਾ, ਚੱਲ ਗੱਡੀ ਤੋਂ।
नन्नू दियो तुम।
ਕੀ ਆਂਦਾ ਹੁਣ, ਕੀ ਆਂਦਾ?
ਮੈਨੂੰ ਦਲਾਲੀ ਨਹੀਂ ਦਿੰਦਾ।
ਬੰਦਾ ਹੀ ਦੋ।
ਅੱਛਾ, ਦਲਾਲੀ ਨਹੀਂ ਦਿੰਦਾ। ਨੰਨੂ ਕਿੱਥੇ ਆਏ? ਲੈ ਦੋਸਤੋ, ਦੂਜੇ ਵੀ ਦੋ ਬੱਕਰੇ ਦਿਖਾਉਣੇ ਆਪਾਂ।
ਫੜ ਕੇ ਲੈ ਜੂਗਾ।
ਦੋ ਦੋਸਤੋ ਆ ਕਾਲੇ ਬੱਕਰੇ ਆ ਤੇ ਦੋ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਆ ਫਸਟ ਵਾਲੇ ਕਾਲੇ ਆ, ਇੱਕ ਆ ਇੱਕ ਆ ਦੋਸਤੋ, ਤੇ ਪੰਤਾਲੀ ਹਜ਼ਾਰ ਰੁਪਏ ਸੌਦਾ ਹੋਇਆ ਇਹਨਾਂ ਦਾ। ਤੇ ਉਹ ਦੂਸਰੇ ਵੀ ਦੋ ਆ ਗਏ, ਉਹ ਵੀ ਦਿਖਾ ਦਿਆਂ ਤੁਹਾਨੂੰ। ਆਹ ਦੇਖੋ, ਦੋ ਆਹ ਸੀਗੇ ਬੱਕਰੇ ਤੇ ਇਹਨਾਂ ਚਾਰਾਂ ਦਾ ਸੌਦਾ ਹੋਇਆ ਪੰਤਾਲੀ ਹਜ਼ਾਰ ਰੁਪਏ ਚ। ਬਬਲੂ ਨੇ ਕਰਾਇਆ ਸੌਦਾ ਕਿ ਬਬਲੂ ਖਰੀਦੇ ਆਪਾਂ ਹੀ?
ਆਪਾਂ ਹੀ।
ਠੀਕ ਹੈ।
ਸਿੱਧਾ ਦਿੰਦਾ ਨਹੀਂ ਸੀ।
ਅੱਛਾ, ਤੇ ਪੰਤਾਲੀ ਹਜ਼ਾਰ ਚ ਖਰੀਦ ਲਏ ਬਬਲੂ ਨੇ। ਆਹ ਦੇਖੋ ਸੂਰੇ ਵਾਲਾ ਬੱਕਰਾ ਮੜੇ ਦੋਸਤੋ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਜਿਹੜਾ ਬੈਲ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੀਡੀਓ ਪਹੁੰਚ ਸਕੇ। ਦੋ ਆ ਦੋਸਤੋ ਬੱਕਰੇ। ਆਹ ਮੁੰਡਾ ਨਿੱਕਾ ਜਿਹਾ ਆਇਆ ਇੱਕ ਬੱਕਰੀਆਂ ਵੇਚਣ, ਬਰਬਰੀਆਂ। ਪੁੱਤ, ਕਿਹੜਾ ਪਿੰਡ ਹੈ?
ਕਣੀਆਂ ਜੀ।
ਕਣੀਆਂ, ਠੀਕ ਹੈ। ਤੇ ਕੀ ਮੰਗਦਾ ਬਰਬਰੀਆਂ ਦਾ ਫਿਰ?
ਇਹਦਾ ਨੌ ਦਾ, ਇਹਦਾ ਦਸ ਦਾ ਜੀ, ਇਹਦਾ ਨੌ ਦਾ ਜੀ।
ਦੇਣੀਆਂ ਕਿੰਨੇ ਦੀਆਂ?
ਪੱਚੀ ਦੀਆਂ ਜੀ, ਪੱਚੀ ਹਜ਼ਾਰ ਦੀਆਂ।
ਤੇ ਪੱਚੀ ਤਾਂ ਫਿਰ ਦੋਵਾਂ ਦਾ ਬਣਦਾ ਨਹੀਂ, ਜਿ- ਜਿਨ੍ਹਾਂ ਤੋਂ ਮੁੱਲ ਕੀਤਾ ਉਹਨਾਂ ਦਾ ਪੱਚੀ ਬਣਦਾ ਨਹੀਂ।
ਪੱਚੀ ਪੰਦਰਾਂ ਹੀ ਦੇ ਦੂੰਗੇ।
ਪੰਦਰਾਂ ਦੇ ਦੇਗਾ, ਠੀਕ। ਸੂਣ ਵਾਲੀਆਂ ਦੋਨੇ ਗੱਭਣਾਂ ਦੋਨੇ ਬੱਕਰੇ? ਅੱਛਾ ਠੀਕ ਹੈ, ਸੌਰੀ। ਲੈ ਦੋਸਤੋ, ਬੱਕਰੇ ਆ ਤੇ ਨਿੱਕਾ ਜਿਹਾ ਮੁੰਡਾ ਆਇਆ ਘਣੀਏ ਤੋਂ ਸੂਰੇ ਵਾਲਾ ਬੱਕਰਾ ਮੰਡੀ ਦੇ ਵੇਚਣ, ਤੇ ਬਾਈ ਨਾਲ ਕਨੈਕਟ ਕਰੋ ਤੇ ਖਰੀਦੋ ਜਰੂਰ ਬਾਈ ਦੇ ਬੱਚੇ।
ਕਰਾਉਂਦੇ ਆ ਜਾਂਦਾ ਯਾਰ, ਜਾਂ ਪੰਤਾਲੀ ਦੇ ਤੇ ਪੰਜ ਦੇ ਲੈ ਜਾ, ਪ- ਪੰਜ ਦੇ ਲੈ ਜਾ।
ਪਚਵੰਜਾ ਸੌ।
ਨਾ ਨਾ, ਗਲਤ ਗੱਲ ਨਹੀਂ ਕਹਿੰਦੇ। ਮੈਂ ਕਿਹਾ ਬਾਈ ਯਾਰ ਆਪਾਂ ਚਾਰ ਦਿੰਦੇ ਆ, ਤੂੰ ਦੇਖ ਲਾ। ਇਹ ਛੇ ਤੋਂ ਲੱਗਾ ਤੇ ਪਚਵੰਜਾ। ਮੈਂ ਕਿਹਾ ਬਾਈ ਆਪਾਂ ਚਾਰ ਦੇ ਆਪਣੇ ਪੁੱਗਦੇ, ਬਾਈ ਉਹ ਕੋਲ ਬੈਠਾ ਜੇ ਆਪਾਂ ਗੱਲ ਹੋਏ। ਮੈਂ ਚਾਰ ਦੇ ਦੋਵੇਂ ਲੈਣੇ ਆ ਤੇ ਤਰੀਕੋ ਤਰੀਕੇ ਤੇਰੇ ਪੈਸੇ।
ਇਹ ਲਿਖਾਈ ਚ ਕਿਵੇਂ ਲਿਖਾਵਾਂਗੇ ਤੁਸੀਂ? ਜੇ ਇੱਕ ਵਾਂ ਦੇ ਦੋਵੇਂ ਪੁੱਤ?
ਇੱਕ ਦੇ ਜਾਂ ਦੋਵੇਂ।
ਲੈ ਦੋਸਤੋ, ਆ ਤਿੰਨ ਬੱਚੇ ਨਿੱਕੇ ਨਿੱਕੇ ਤੇ ਸਤਪਾਲ ਖਰੀਦਦਾ ਤੇ ਚੌਧਰੀ ਸਾਹਿਬ ਦੇ ਬੱਚੇ ਆ ਤੇ ਭੋਮਾ ਸਾਹਿਬ ਜੀ ਸੌਦਾ ਕਰਾਉਂਦੇ ਆ।
ਦੋ ਦੋ ਹੀ।
ਚੌਧਰੀ ਸਾਹਿਬ ਤਾਂ ਤੁਹਾਡੇ ਬੱਚੇ?
ਨਹੀਂ ਨਹੀਂ, ਬੱਕਰੀ ਦੇ ਆ।
ਸ਼ਾਇਦ ਬੱਕਰੀ ਦੇ।
ਪਿੱਛੇ ਨਾ ਜਾ ਪਈ, ਬੱਕਰੀ ਸਿੰਘਾਂ ਵਾਲੀ ਆ, ਹਿਸਾਬ ਲਾ ਲੈ, ਸਿਆਪਾ ਖੜਾ ਹੋ ਜਾਏਗਾ।
ਦੇਖ ਲੈ, ਕੱਢ ਸਾਈ ਚੌਧਰੀ ਕਰ ਯਾਰ, ਬੋਣੀ ਕੀਤੀ ਨਹੀਂ ਹੋਣੀ ਮੈਨੂੰ ਲੱਗਦੀ ਅੱਜ ਤੂੰ।
ਸਾਈ ਕੱਢ ਬਈ ਤੂੰ ਕਰਾ ਹੁਣ।
ਨਹੀਂ, ਪੋਣੀ ਪਾਣੀ ਤੇ ਐਵੇਂ ਹੁੰਦੀਆਂ ਰਹਿੰਦੀਆਂ, ਕਦੀ ਖਾਲੀ ਤੇ ਕਦੀ ਭਰੇ।
ਕਰਾ ਦੇ ਫਿਰ, ਕਰ ਲਾ ਦੇ ਸਿਰੇ ਹੁਣ।
ਚਾਰ ਹਜ਼ਾਰ ਕੇ ਮੈਂ ਸਾਢੇ ਪੰਜ ਕੇ ਲਾਸਟ ਨੂੰ ਪੰਜ ਹਜ਼ਾਰ ਕੇ ਬਸ।
ਰੱਬ ਲੱਗਦੀ ਕਰ ਦਿੰਦੇ ਆ।
ਚਾਰ
ਪੰਤਾਲੀ ਸੌ ਦਾ ਹੋ ਗਿਆ, ਚਾਰ ਝੂਠ ਕੋਈ ਨਹੀਂ।
ਕਿੰਨਾ?
ਆਪੋ ਆਪਣੀ ਲਿਖਾਈ ਪੰਤਾਲੀ ਸੌ।
ਤੇਰਾ
ਜਾਂ ਫੜ ਲਾ।
ਬਸ ਠੀਕ ਆ ਫਿਰ, ਪਚਵੰਜਾ ਤੇ ਪੰਜ ਤੇ ਪੰਜ ਸਹੀ ਆ ਫਿਰ, ਉਹਦਾ ਜ- ਉਹਨੇ ਜਾਇਜ਼ ਕੀਤਾ ਜਮਾ।
ਉਹ ਚਾਰ ਤੇ ਮੈਂ ਤਾਂ ਵਿਚਾਲੇ ਤੇ ਨਾ ਤੂੰ ਮਸੇਰਾ।
ਹਾਂ, ਵਿਚਾਲੇ ਸਹੀ ਗੱਲ, ਬਿਲਕੁਲ। ਜਾਇਜ਼ ਕੀਤਾ ਜਮਾ ਜਾਇਜ਼।
ਨਿਬੜ ਗਿਆ ਕੰਮ।
ਬਸ ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ। ਲੈ ਜਾ ਵੀ ਖੋਲ ਕੇ ਤੇ ਲਿਖਾਈ ਆ।
ਹੁਣ ਲੜੀਆ ਪਿਆ, ਚੌੜਾ ਹੋ ਕੇ ਬਹਿ ਗਿਆ, ਵੱਡਾ ਆ ਕੇ ਤੂੰ ਹੀ ਰੋ ਰਹਿਣਾ।
ਪੈਸਿਆਂ ਦੀ ਕੋਈ ਕਮੀ ਥੋੜਾ ਤੁਹਾਡੇ ਕੋਲ।
ਨਹੀਂ ਨਹੀਂ ਬਈ, ਅੱਜ ਦੇ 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 ਕੰਮ ਕਰ ਕੰਮ।
ਨਾ ਨਾ ਨਾ, ਇਸ ਚੀਜ਼ ਦਾ ਤਾਂ ਪੈਸਾ ਪਹਿਲੇ, ਕੰਮ ਬਾਅਦ ਵਿੱਚ।
ਕਹਿ ਤੇ ਦਿੰਦਾ ਰੋਈ ਕੋ ਜਾਨਾ।
ਲਿਆ ਫੜਾ।
ਨਹੀਂ, ਐਂ ਤਾਂ ਕੋਈ ਗੱਲ ਨਹੀਂ, ਚਲਾਨ ਤੇ ਮੈਨੂੰ ਪਤਾ ਨਾ ਹੁੰਦੇ ਤੇ ਜਮਾ ਹੀ ਏਡੇ ਤੇ ਨਾ ਕਰਨਾ ਮਾੜੀ।
ਪੈਸੇ ਦਾ ਵਾਧੂ।
ਪੈਸੇ ਦੀ ਕਮੀ ਥੋੜਾ, ਆਦਤ ਹੈਗੀ ਹੈ ਰੋਣ ਦੀ।
ਸੌ ਵਾਲੇ ਦਾ ਤਿੰਨ ਨੋਟ ਦੇਣੇ ਆਪਾਂ ਇਹਨੂੰ, ਇੱਕ, ਦੋ, ਤਿੰਨ, ਚਾਰ।
ਗਿਣੀ ਚੱਲ ਲਗਾ ਸਾਹ ਮੁੱਕੇ।
ਸੱਤ, ਅੱਠ, ਲੈ ਪੂਰੇ ਗੱਡੀ।
ਤੇਰੀ ਭਲੀ ਹੋਵੇ ਓਏ।
ਉਹ ਤੇਰਾ ਪਟਾ ਹੀ ਲੈ ਲਈ, ਉਹ ਤੇਰਾ ਤਾਂ ਪੂਰਾ ਹੀ ਕੱਢੇ ਨੇ ਤਾਂ।
ਮਹਿੰਗਾ ਹੋਵੇ ਭਾਵੇਂ ਸਸਤਾ ਹੋਵੇ, ਆਪਾਂ ਵਿਚਾਲਾ ਕਰਤਾ ਗੱਲ।
ਵਾਹ, ਸਹੀ ਆ।
ਬਾਈ।
ਬਿਲਕੁਲ ਜਾਇਜ਼ ਸੌਦਾ ਏ। ਲੈ ਆਹ ਸੀ ਤਿੰਨ ਬੱਚੇ ਨਿੱਕੇ ਨਿੱਕੇ ਤੇ ਇਹਨਾਂ ਦਾ ਸੌਦਾ ਹੋ ਗਿਆ ਪੰਤਾਲੀ ਹਜ਼ਾਰ ਰੁਪਏ ਚ।
ਬਾਈ ਆ ਦੋ।
ਨਹੀਂ ਨਹੀਂ, ਤਿੰਨ ਦੋਵਾਂ ਦਾ ਹੀ ਆ।
ਹਾਂ, ਦੋ। ਦੋਵਾਂ ਦਾ ਹੀ।
ਨਾਲੇ ਇਹਦਾ ਹੀ ਵਿੱਚ ਪਾਈ ਜਾਂਦੇ ਸੀ ਪਹਿਲਾਂ।
ਉਹ ਰੈਸ ਜਾ ਉਹ ਤੋਂ।
ਅੱਛਾ ਠੀਕ ਹੈ। ਲੈ ਨਹੀਂ, ਸੌਰੀ ਵੀ ਦੋਸਤੋ, ਦੋਵਾਂ ਦਾ। ਪਹਿਲਾਂ ਤਿੰਨਾਂ ਦਾ ਚੱਲਦਾ ਸੀ ਸੌਦਾ, ਮੈਂ ਕਿਹਾ ਤਿੰਨਾਂ ਦਾ ਕਿਤੇ ਆ ਦੋ ਹੋਏ ਆ ਪੰਤਾਲੀ ਸੌ ਰੁਪਏ ਤੇ ਲਿਖਾਈ ਆਪੋ ਆਪਣੀ ਆ।
ਬਾਈ ਆਪੋ ਆਪਣੀਆਂ ਲਿਖਾਈ। ਇਹ ਚੌਧਰੀ ਆਪਾਂ ਨੂੰ ਠਾ ਕੇ ਲਿਆ ਦਾ ਭੂਮੇ ਸੌਦਾ ਕਰਾਊਗਾ।
ਹਾਂ।
ਲੈ ਆ ਦੇ, ਮੈਂ ਲਿਖਾ ਦਿੰਦਾ।
ਮੈਂ ਲਿਖਾ ਦੇਣਾ, ਤੂੰ ਮੈਨੂੰ ਫੜਾ ਕੇ ਤੂੰ ਮੇਰੇ ਕੋਲ ਅਗਲੇ ਨੇ ਦੇ ਕੇ ਆਉਣੀ, ਅਗਲੇ ਜਾਂ ਤੂੰ ਦੇ ਆ ਪਹਿਲੇ ਵਾਲੇ ਨੇ ਮੇਰੇ ਦੀ।
ਧੰਨਵਾਦ ਜੀ।